ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ channel hi fi exam study ਉੱਪਰ, ਜਿੱਥੇ ਤੁਹਾਨੂੰ master cadre Punjabi, lecturer cadre Punjabi ਦੇ ਪੇਪਰ ਦੀ ਤਿਆਰੀ ਬਹੁਤ ਹੀ ਸੌਖੀ ਭਾਸ਼ਾ ਵਿੱਚ ਕਰਵਾਈ ਜਾ ਰਹੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਡਿਸਕਸ ਕਰਾਂਗੇ, ਨਾਲ ਹੀ ਉਹਨਾਂ ਦੇ ਕੁਝ ਐਕਸਟਰਾ ਫੈਕਟਸ ਨੂੰ ਵੀ ਦੇਖਾਂਗੇ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪੰਜਾਬੀ ਟੈਸਟ ਨੰਬਰ ਸੋਲਾਂ, ਪ੍ਰਸ਼ਨ ਨੰਬਰ ਇੱਕ, ਰਾਈਟਿੰਗ ਦਾ ਸੰਕਲਪ ਕਿਸ ਦਾ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਇਹਦੇ ਵਿੱਚੋਂ ਤੁਸੀਂ ਆਪਣਾ ਸਹੀ ਰਾਈਟ ਆਨਸਰ ਚੁਣਨਾ ਹੈ। ਆਪਸ਼ਨ ਨੰਬਰ ਇੱਕ ਜੱਕ ਲਾਕਾ, ਦੋ ਦੈਰੀਦਾ, ਤਿੰਨ ਰੋਲਾ ਬਾਰਤ, ਚੌਥਾ ਐਲਨ ਟੇਟ। ਸਹੀ ਉੱਤਰ ਲਗਾਓ ਜੀ ਆਪਣਾ। ਰਾਈਟਿੰਗ ਦਾ ਸੰਕਲਪ ਰੋਲਾ ਬਾਰਤ ਦਾ ਹੈ, ਆਪਸ਼ਨ ਨੰਬਰ ਤਿੰਨ। ਪ੍ਰਸ਼ਨ ਨੰਬਰ ਦੋ, ਅਕਾਲ ਤਖਤ ਦੀ ਸਿਰਜਣਾ ਕਿਸ ਗੁਰੂ ਵਿਅਕਤੀ ਨੇ ਕੀਤੀ? ਆਪਸ਼ਨ ਨੰਬਰ ਇੱਕ ਗੁਰੂ ਰਾਮਦਾਸ ਜੀ, ਦੋ ਗੁਰੂ ਅਰਜਨ ਦੇਵ ਜੀ, ਤਿੰਨ ਗੁਰੂ ਹਰਗੋਬਿੰਦ ਜੀ, ਚਾਰ ਗੁਰੂ ਤੇਗ ਬਹਾਦਰ ਜੀ। ਆਪਣਾ ਸਹੀ ਉੱਤਰ ਲਗਾਓ ਜੀ। ਅਕਾਲ ਤਖਤ ਦੀ ਸਿਰਜਣਾ ਆਪਸ਼ਨ ਨੰਬਰ ਤਿੰਨ ਗੁਰੂ ਹਰਗੋਬਿੰਦ ਜੀ ਨੇ ਕੀਤੀ। ਕਿੰਨੇ 'ਚ ਕੀਤੀ? ਸੋਲਾਂ ਸੌ ਛੇ ਦੇ ਵਿੱਚ। ਅਕਾਲ ਤਖਤ ਸਾਹਿਬ ਦੇ ਵਿੱਚ ਮੌਲਿਕ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਅਤੇ ਨਿਆਂ ਕਰਨ ਦਾ ਕੰਮ ਕੀਤਾ ਜਾਂਦਾ ਸੀ। ਪ੍ਰਸ਼ਨ ਨੰਬਰ ਤਿੰਨ, ਆਰਸੀ ਕੀ ਹੈ? ਜੀਵਨੀ, ਸਵੈ ਜੀਵਨੀ, ਸਫ਼ਰਨਾਮਾ, ਡਾਇਰੀ। ਆਪਣਾ ਸਹੀ ਉੱਤਰ ਲਗਾਓ ਜੀ। ਆਰਸੀ ਕੀ ਹੈ? ਆਰਸੀ ਸਵੈ ਜੀਵਨੀ ਆ। ਜੇ ਪੁੱਛਿਆ ਜਾਵੇ ਕਿਹਨਾਂ ਦੀ ਆ, ਤਾਂ ਇਹ ਹੈਗੀ ਆ ਜੀ ਪ੍ਰਿੰਸੀਪਲ ਤੇਜਾ ਸਿੰਘ ਦੀ। ਪ੍ਰਿੰਸੀਪਲ ਤੇਜਾ ਸਿੰਘ ਦੀ ਇਹ ਸਵੈ ਜੀਵਨੀ ਆ ਤੇ ਇਹਦੇ ਚੌਦਾਂ ਕਾਂਡ ਨੇ, ਉੱਨੀ ਸੌ ਅਠਵੰਜਾ ਦੇ ਵਿੱਚ ਛਪੀ ਸੀ। ਆਰਸੀ ਦਾ ਮਤਲਬ ਹੁੰਦਾ ਸ਼ੀਸ਼ਾ। ਅੱਗੇ ਪ੍ਰਸ਼ਨ ਨੰਬਰ ਚਾਰ, ਰੇਖਾ ਚਿੱਤਰ ਜ਼ਿੰਦਗੀ ਦੀਆਂ ਘਟਨਾਵਾਂ ਦਾ ਹੁੰਦਾ ਹੈ। ਕੀ ਹੁੰਦਾ ਹੈ ਉਹ ਤੁਸੀਂ ਦੱਸਣਾ। ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਉਹਨਾਂ ਵਿੱਚੋਂ ਸਹੀ ਉੱਤਰ ਲਗਾਓ। ਆਪਸ਼ਨ ਨੰਬਰ ਇੱਕ ਅਧਿਐਨ, ਦੋ ਕਲਾਤਮਿਕ ਬਿਆਨ, ਤਿੰਨ ਕਰਮਵਾਰ ਬਿਆਨ, ਚਾਰ ਸਿੱਧਾ ਬਿਆਨ। ਰੇਖਾ ਚਿੱਤਰ ਜ਼ਿੰਦਗੀ ਦੀਆਂ ਘਟਨਾਵਾਂ ਦਾ ਹੁੰਦਾ ਹੈ ਕਲਾਤਮਿਕ ਬਿਆਨ, ਆਪਸ਼ਨ ਨੰਬਰ ਦੋ ਸਹੀ ਹੈ ਜੀ। ਪ੍ਰਸ਼ਨ ਨੰਬਰ ਪੰਜ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਕਿਸ ਭਗਤ ਕਵੀ ਦੀ ਕਾਵਿ ਤੁਕ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਆਨਸਰ ਲਗਾਉਣਾ ਤੁਸੀਂ। ਆਪਸ਼ਨ ਨੰਬਰ ਇੱਕ ਭਗਤ ਨਾਮਦੇਵ, ਦੋ ਭਗਤ ਕਬੀਰ, ਤਿੰਨ ਭਗਤ ਰਵਿਦਾਸ, ਚਾਰ ਭਗਤ ਧੰਨਾ। ਸਹੀ ਉੱਤਰ ਲਗਾਓ ਜੀ। ਪੰਜਵੇਂ ਦਾ ਸਹੀ ਉੱਤਰ ਹੈ ਜੀ ਆਪਣੇ ਕੋਲੇ ਭਗਤ ਰਵਿਦਾਸ ਜੀ, ਆਪਸ਼ਨ ਨੰਬਰ ਤਿੰਨ।
ਜੋ ਭਗਤ ਰਵਿਦਾਸ ਜੀ ਹੋਏ ਆ, ਇਹਨਾਂ ਦਾ ਜਨਮ ਤੇਰ੍ਹਾਂ ਸੌ ਅਠਾਨਵੇਂ ਵਿੱਚ ਹੋਇਆ ਤੇ ਪੰਦਰਵੀਂ ਸੋਲ੍ਹਵੀਂ ਸਦੀ ਦੇ ਸੰਤ ਕਵੀ ਹੋਏ ਨੇ ਤੇ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਲੀ ਸ਼ਬਦ ਨੇ। ਤੇ ਭਗਤ ਭਗਤ ਰਵਿਦਾਸ ਜੀ ਦੇ ਗੁਰੂ ਹੋਏ ਨੇ ਰਾਮਾਨੰਦ ਜੀ। ਅੱਗੇ ਚੱਲਦੇ ਹਾਂ ਜੀ ਆਪਾਂ ਪ੍ਰਸ਼ਨ ਨੰਬਰ ਛੇ ਤੇ। ਸੱਭਿਆਚਾਰ ਲਈ ਕਲਚਰ ਸ਼ਬਦ ਦਾ ਪ੍ਰਯੋਗ ਕਿਸ ਭਾਸ਼ਾ ਵਿੱਚ ਕੀਤਾ ਗਿਆ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਤੁਸੀਂ ਆਪਣਾ ਰਾਈਟ ਆਨਸਰ ਚੁਣਨਾ। ਆਪਸ਼ਨ ਨੰਬਰ ਇੱਕ ਅੰਗਰੇਜ਼ੀ, ਫਰੈਂਚ, ਜਰਮਨ, ਦੋ ਜਰਮਨ, ਸਪੈਨਿਸ਼, ਪੁਰਤਗਾਲੀ, ਤਿੰਨ ਫਰੈਂਚ, ਅਰਬੀ, ਹਿੰਦੀ, ਚੌਥਾ ਇਹਨਾਂ ਵਿੱਚੋਂ ਕੋਈ ਨਹੀਂ। ਪ੍ਰਸ਼ਨ ਨੰਬਰ ਛੇ ਦਾ ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਇੱਕ ਅੰਗਰੇਜ਼ੀ, ਫਰੈਂਚ, ਜਰਮਨ। ਜਿਹੜਾ ਕਲਚਰ ਹੈ, ਕਲਚਰ ਹੈ ਜੇ ਇਹ ਲੈਟਿਨ ਵਰਡ ਆ, ਇਹ ਲੈਟਿਨ ਭਾਸ਼ਾ ਦੇ ਕਾਲਰ ਸ਼ਬਦ ਤੋਂ ਲਿਆ ਗਿਆ ਹੈ। ਪ੍ਰਸ਼ਨ ਨੰਬਰ ਸੱਤ, ਮੰਗਤੀ ਫਿਲਮ ਲਈ ਕਿਸ ਨੇ ਗੀਤ ਤੇ ਵਾਰਤਾਲਾਪ ਲਿਖੇ? ਆਪਸ਼ਨ ਨੰਬਰ ਇੱਕ ਸੁਰਜੀਤ ਪਾਤਰ, ਦੋ ਨੰਦ ਲਾਲ ਨੂਰ ਨੂਰਪੁਰੀ, ਤਿੰਨ ਸ਼ਿਵ ਕੁਮਾਰ ਬਟਾਲਵੀ, ਚਾਰ ਕੋਈ ਵੀ ਨਹੀਂ। ਸਹੀ ਉੱਤਰ ਲਗਾਓ ਜੀ। ਮੰਗਤੀ ਫਿਲਮ ਲਈ ਕਿਸ ਨੇ ਗੀਤ ਤੇ ਵਾਰਤਾਲਾਪ ਲਿਖੇ? ਸਹੀ ਉੱਤਰ ਹੈ ਜੀ ਆਪਣੇ ਕੋਲੇ ਨੰਦ ਲਾਲ ਨੂਰਪੁਰੀ ਜੀ, ਆਪਸ਼ਨ ਨੰਬਰ ਦੋ। ਅੱਗੇ ਚੱਲਦੇ ਹਾਂ ਆਪਾਂ ਪ੍ਰਸ਼ਨ ਨੰਬਰ ਅੱਠ ਤੇ। ਰੂਪਮਤੀ ਕੀ ਹੈ? ਤੁਸੀਂ ਇਹਦੀ ਵਿਧਾ ਦੱਸਣੀ ਆ। ਰੂਪਮਤੀ ਕੀ ਹੈ? ਨਾਵਲ, ਨੰਬਰ ਦੋ ਕਹਾਣੀ, ਤਿੰਨ ਨਾਟਕ, ਚਾਰ ਰੇਖਾ ਚਿੱਤਰ। ਸਹੀ ਉੱਤਰ ਲਗਾਓ ਜੀ। ਰੂਪਮਤੀ ਕੀ ਹੈ? ਰੂਪਮਤੀ ਨਾਵਲ ਹੈ, ਆਪਸ਼ਨ ਨੰਬਰ ਇੱਕ ਠੀਕ ਹੈ। ਜੇ ਪੁੱਛਿਆ ਜਾਵੇ ਕਿੰਨਾ ਦਾ ਹੈ, ਕੰਵਲ ਜੀ ਦਾ ਹੈ, ਜਸਵੰਤ ਸਿੰਘ ਕੰਵਲ ਦਾ ਹੈ। ਠੀਕ ਹੈ ਜੀ। ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਆਇਆ ਸੀ। ਰੂਪਮਤੀ ਨਾਵਲ ਦੇ ਵਿੱਚ ਹੈ ਕੀ? ਇਸ ਨਾਵਲ ਵਿੱਚ ਰੂਪਮਤੀ ਆਪਣੇ ਧਰਮ ਵਿੱਚ ਦ੍ਰਿੜ ਰਹਿ ਕੇ ਪਿਆਰ ਨਿਭਾ ਕੇ ਸੱਚੀ ਇਨਸਾਨੀਅਤ ਦੀ ਮਿਸਾਲ ਬਣਨਾ ਚਾਹੁੰਦੀ ਹੈ। ਮਰਿਆਦਾ ਅਤੇ ਸ਼ਰ੍ਹਾ ਦੀ ਪਾਬੰਦੀ ਤੋਂ ਉੱਪਰ ਉੱਠ ਕੇ ਉਸ ਦੀ ਮੁਹੱਬਤ ਨਿਰੋਲ ਭਗਤੀ ਭਾਵਨਾ ਹੋ ਨਿਬੜਦੀ ਹੈ।
ਇਹ ਕਿਹਾ ਹੈ ਜਸਵੰਤ ਕੰਵਲ ਜੀ ਨੇ ਰੂਪਮਤੀ ਵਿੱਚ। ਪ੍ਰਸ਼ਨ ਨੰਬਰ ਨੌ, ਪੰਜ ਨੰਦ ਪੁਰਸਕਾਰ ਕਿਸ ਨੇ ਪ੍ਰਾਪਤ ਕੀਤਾ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਲੌਕ ਕਰੋ ਜੀ। ਸੁਰਜੀਤ ਪਾਤਰ, ਜਗਤਾਰ, ਪ੍ਰੋਫੈਸਰ ਮੋਹਨ ਸਿੰਘ, ਬਾਬਾ ਬਲਵੰਤ। ਪੰਜ ਨੰਦ ਪੁਰਸਕਾਰ ਕਿਸ ਨੇ ਪ੍ਰਾਪਤ ਕੀਤਾ? ਸਹੀ ਉੱਤਰ ਹੈ ਜੀ ਆਪਣੇ ਕੋਲੇ ਸੁਰਜੀਤ ਪਾਤਰ, ਤੇ ਇਹਨਾਂ ਨੇ ਉੱਨੀ ਸੌ ਨੜਿਨਵੇਂ ਵਿੱਚ ਪ੍ਰਾਪਤ ਕੀਤਾ ਸੀ। ਕਿੰਨੇ 'ਚ? ਉੱਨੀ ਸੌ ਨੜਿਨਵੇਂ ਵਿੱਚ। ਜੇ ਪੁੱਛਿਆ ਜਾਵੇ ਤਾਂ ਇਹਨਾਂ ਨੂੰ ਪੰਜ ਨੰਦ ਪੁਰਸਕਾਰ ਆ ਜਿਹੜਾ ਕਿਹਨਾਂ ਨੇ ਦਿੱਤਾ ਸੀ ਜਾਂ ਕਿਸ ਸੰਸਥਾ ਵੱਲੋਂ ਦਿੱਤਾ ਗਿਆ ਸੀ, ਤਾਂ ਤੁਸੀਂ ਉੱਤਰ ਲਗਾਓਗੇ ਭਾਰਤੀ ਪਰਿਸ਼ਦ ਕਲਕੱਤਾ ਨੇ ਇਹਨਾਂ ਨੂੰ ਪੰਜ ਨੰਦ ਪਰ ਪੁਰਸਕਾਰ ਆ ਜਿਹੜਾ ਦਿੱਤਾ ਸੀ। ਜੇ ਗੱਲ ਕਰੀਏ ਸੁਰਜੀਤ ਪਾਤਰ ਦੇ ਜਨਮ ਦੀ, ਇਹਨਾਂ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਹੋਇਆ ਸੀ, ਗਿਆਰਾਂ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਡੈਥ ਹੋਈ ਸੀ। ਠੀਕ ਹੈ ਜੀ। ਤੇ ਇਹ ਇੱਕ ਕਵੀ, ਗਜ਼ਲਗੋ, ਅਨੁਵਾਦਕ ਤੇ ਵਾਰਤਕਾਰ ਵੀ ਸੀਗੇ ਤੇ ਲੁਧਿਆਣਾ ਵਿੱਚ ਰਹਿੰਦੇ ਸੀ ਜਦੋਂ ਇਹਨਾਂ ਦੀ ਡੈਥ ਹੋਈ ਆ। ਅੱਗੇ ਚੱਲਦੇ ਹਾਂ ਜੀ ਆਪਾਂ ਪ੍ਰਸ਼ਨ ਨੰਬਰ ਦਸ ਦੇ ਉੱਪਰ। ਇਹ ਵੀ ਸੁਰਜੀਤ ਪਾਤਰ ਜੀ ਦੇ ਨਾਲ ਹੀ ਹੈ। ਸੁਰਜੀਤ ਪਾਤਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਇਹਨਾਂ ਵਿੱਚੋਂ ਤੁਸੀਂ ਆਪਣਾ ਸਹੀ ਉੱਤਰ ਆ ਜਿਹੜਾ ਚੁਣਨਾ। ਆਪਸ਼ਨ ਨੰਬਰ ਇੱਕ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਦੋ, ਹਵਾ ਵਿੱਚ ਲਿਖੇ ਹਰਫ, ਤਿੰਨ, ਲਫ਼ਜ਼ਾਂ ਦੀ ਦਰਗਾਹ, ਚਾਰ, ਵਿਰਖ ਅਰਜ਼ ਕਰੇ। ਸਹੀ ਉੱਤਰ ਲਗਾਓ ਜੀ ਆਪਣਾ। ਸਹੀ ਉੱਤਰ ਹੈ ਜੀ ਹਵਾ ਵਿੱਚ ਲਿਖੇ ਹਰਫ। ਦਸ ਦਾ ਆਪਸ਼ਨ ਨੰਬਰ ਦੋ, ਹਵਾ ਵਿੱਚ ਲਿਖੇ ਹਰਫ। ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਇਹ ਦੱਸੋਗੇ ਕਿ ਸੁਰਜੀਤ ਪਾਤਰ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਹੈ। ਪ੍ਰਸ਼ਨ ਨੰਬਰ ਗਿਆਰਾਂ, ਤਰੇਲ ਤੁਪਕੇ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਰੁਬਾਈਆਂ ਹਨ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਇਕਵੰਜਾ, ਆਪਸ਼ਨ ਨੰਬਰ ਦੋ ਤਰਵੰਜਾ, ਤਿੰਨ ਪਚਵੰਜਾ, ਚਾਰ ਸਤਵੰਜਾ। ਸਹੀ ਉੱਤਰ ਲਗਾਓ ਜੀ। ਤਰੇਲ ਤੁਪਕੇ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਰੁਬਾਈਆਂ ਹਨ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਚਾਰ, ਸਤਵੰਜਾ। ਤੇ ਤਰੇਲ ਤੁਪਕੇ ਕਾਵਿ ਸੰਗ੍ਰਹਿ ਹੈ ਕਿਹਨਾਂ ਦਾ? ਭਾਈ ਵੀਰ ਸਿੰਘ ਜੀ ਦਾ।
ਪ੍ਰਸ਼ਨ ਨੰਬਰ ਬਾਰਾਂ, ਮੁਲਤਾਨ ਉਪਭਾਸ਼ਾ ਦਾ ਕਿਹੜੇ ਸੂਫੀ ਕਵੀਆਂ ਉੱਪਰ ਵਧੇਰੇ ਪ੍ਰਭਾਵ ਪਿਆ ਸੀ? ਆਪਸ਼ਨ ਨੰਬਰ ਇੱਕ ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ, ਆਪਸ਼ਨ ਨੰਬਰ ਦੋ ਸੁਲਤਾਨ ਬਾਹੂ ਅਤੇ ਸ਼ਾਹ ਹੁਸੈਨ, ਆਪਸ਼ਨ ਨੰਬਰ ਤਿੰਨ ਬਾਬਾ ਫਰੀਦ ਜੀ ਅਤੇ ਗੁਲਾਮ ਫਰੀਦ, ਆਪਸ਼ਨ ਨੰਬਰ ਚਾਰ ਬੁੱਲ੍ਹੇ ਸ਼ਾਹ ਤੇ ਗੁਲਾਮ ਫਰੀਦ। ਸਹੀ ਉੱਤਰ ਲਗਾਓ ਜੀ। ਮੁਲਤਾਨ ਉਪਭਾਸ਼ਾ ਦਾ ਕਿਹੜੇ ਸੂਫੀ ਕਵੀਆਂ ਉੱਪਰ ਪ੍ਰਭਾਵ ਵਧੇਰੇ ਸੀ? ਤਾਂ ਆਪਣੇ ਕੋਲੇ ਆਪਸ਼ਨ ਨੰਬਰ ਜਿਹੜੀ ਤਿੰਨ ਆ ਉਹ ਸਹੀ ਆ, ਬਾਬਾ ਫਰੀਦ ਜੀ ਤੇ ਗੁਲਾਮ ਫਰੀਦ। ਪ੍ਰਸ਼ਨ ਨੰਬਰ ਤੇਰਾਂ, ਪੰਜਾਬੀ ਵਿੱਚ ਅਫਲਾਤੂਨੀ ਪਿਆਰ ਦਾ ਸੰਕਲਪ ਕਿਸ ਨੇ ਪੇਸ਼ ਕੀਤਾ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਲੌਕ ਕਰੋ ਜੀ। ਆਪਸ਼ਨ ਨੰਬਰ ਇੱਕ ਪੂਰਨ ਸਿੰਘ, ਦੋ ਪ੍ਰਿੰਸੀਪਲ ਤੇਜਾ ਸਿੰਘ, ਤਿੰਨ ਗੁਰਬਖਸ਼ ਸਿੰਘ ਪ੍ਰੀਤਲੜੀ, ਚਾਰ ਬਲਰਾਜ ਸਾਹਨੀ। ਸਹੀ ਉੱਤਰ ਲਗਾਓ ਜੀ। ਅਫਲਾਤੂਨੀ ਪਿਆਰ ਦਾ ਸੰਕਲਪ ਕਿਸ ਨੇ ਪੇਸ਼ ਕੀਤਾ? ਆਪਸ਼ਨ ਨੰਬਰ ਤਿੰਨ ਗੁਰਬਖਸ਼ ਸਿੰਘ ਪ੍ਰੀਤਲੜੀ। ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਅੰਮ੍ਰਿਤਸਰ ਵਿੱਚ ਪ੍ਰੀਤਨਗਰ ਦੀ ਵੀ ਸਥਾਪਨਾ ਕੀਤੀ ਸੀ। ਪੁਆਧੀ ਉਪਭਾਸ਼ਾ ਦਾ ਵਿਆਕਰਨ ਤਿਆਰ ਕੀਤਾ ਪ੍ਰੇਮ ਪ੍ਰਕਾਸ਼ ਜੀ ਨੇ, ਜੋਗਿੰਦਰ ਸਿੰਘ ਪੁਆਰ, ਬਲਵੀਰ ਸਿੰਘ ਸੰਧੂ, ਕਾਲਾ ਸਿੰਘ ਬੇਦੀ। ਸਹੀ ਉੱਤਰ ਲੌਕ ਕਰੋ ਜੀ। ਪੁਆਧੀ ਉਪਭਾਸ਼ਾ ਦਾ ਵਿਆਕਰਨ ਕਿਹਨਾਂ ਨੇ ਤਿਆਰ ਕੀਤਾ ਸੀ? ਬਲਵੀ ਬਲਵੀਰ ਸਿੰਘ ਸੰਧੂ ਨੇ। ਆਪਸ਼ਨ ਨੰਬਰ ਤਿੰਨ ਸਹੀ ਹੈ। ਪ੍ਰਸ਼ਨ ਨੰਬਰ ਪੰਦਰਾਂ, ਚਰਨਦਾਸ ਸਿੱਧੂ ਦੇ ਨਾਟਕਾਂ ਦਾ ਮੁੱਖ ਆਂਚਲਿਕ ਖੇਤਰ ਹੈ? ਪੁਆਧ, ਦੁਆਬਾ, ਮਾਲਵਾ, ਦਿੱਲੀ। ਸਹੀ ਉੱਤਰ ਲੌਕ ਕਰੋ ਜੀ। ਚਰਨਦਾਸ ਸਿੱਧੂ ਦੇ ਨਾਟਕਾਂ ਦਾ ਮੁੱਖ ਆਂਚਲਿਕ ਖੇਤਰ ਹੈ ਦੁਆਬਾ। ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ, ਲਗਭਗ ਹਰੇਕ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈ। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ ਸੋਲਾਂ, ਖੰਡ ਖੀਰ ਹੋਣਾ। ਖੰਡ ਖੀਰ ਹੋਣਾ ਕੀ ਆ, ਤੁਸੀਂ ਇਹ ਦੱਸਣਾ ਹੈ। ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਉੱਤਰ ਦੇਖੋ ਆਪਣਾ। ਮਿਲ ਕੇ ਰਹਿਣਾ, ਆਪਸ ਵਿੱਚ ਲੜਨਾ, ਈਰਖਾ ਕਰਨਾ, ਕੋਈ ਵੀ ਨਹੀਂ। ਖੰਡ ਖੀਰ ਹੋਣਾ ਮਿਲ ਕੇ ਰਹਿਣਾ, ਆਪਸ਼ਨ ਨੰਬਰ ਇੱਕ ਸਹੀ ਹੈ ਜੀ। ਪ੍ਰਸ਼ਨ ਨੰਬਰ ਸਤਾਰਾਂ, ਦੋਹਰੇ ਪੁੱਠੇ ਕੌਮਿਆਂ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਆਪਸ਼ਨ ਨੰਬਰ ਇੱਕ ਵਿਸਮੇ ਭਾਵ ਸਮੇਂ, ਦੋ ਕਿਸੇ ਦੀ ਗੱਲ ਨੂੰ ਜਿਉਂ ਦਾ ਤਿਉਂ ਲਿਖਣ ਲਈ, ਤਿੰਨ ਉਪਨਾਮ ਜਾਂ ਰਚਨਾ ਦੇ ਨਾਂ ਨਾਲ, ਚਾਰ ਮਿਸ਼ਰਤ ਵਾਕ ਦੇ ਦੂਜੇ ਹਿੱਸੇ ਵਿੱਚ। ਸਹੀ ਉੱਤਰ ਲਗਾਓ ਜੀ। ਦੋਹਰੇ ਪੁੱਠੇ ਕੌਮਿਆਂ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਕਿਸੇ ਦੀ ਗੱਲ ਨੂੰ ਜਿਉਂ ਦਾ ਤਿਉਂ ਲਿਖਣ ਲਈ। ਆਪਸ਼ਨ ਨੰਬਰ ਦੋ ਸਹੀ ਹੈ।
ਪ੍ਰਸ਼ਨ ਨੰਬਰ ਅਠਾਰਾਂ, ਰਾਣਾ ਸੂਰਤ ਦੀ ਵਿਧਾ ਹੈ। ਚਾਰ ਆਪਸ਼ਨਸ ਨੇ, ਸਹੀ ਉੱਤਰ ਦਿਓ ਜੀ। ਮਹਾਕਾਵ, ਨਾਟਕ, ਨਾਵਲ, ਇਕਾਂਗੀ। ਸਹੀ ਉੱਤਰ ਦਿਓ ਜੀ। ਮਹਾਰਾਣਾ ਸਿੰਘ ਦੀ ਵਿਧਾ ਹੈ ਮਹਾਕਾਵ, ਆਪਸ਼ਨ ਨੰਬਰ ਇੱਕ। ਜੋ ਮਹਾਰਾਣਾ ਸੂਰਤ ਸਿੰਘ ਹੋਏ ਨੇ, ਇਹਨਾਂ ਦੇ ਪੈਂਤੀ ਸਰਗ ਨੇਗੇ। ਕਿੰਨੇ ਨੇ? ਕਈ ਵਾਰ ਪੇਪਰ ਦੇ ਵਿੱਚ ਸਰਗ ਵੀ ਪੁੱਛ ਲਿਆ ਜਾਂਦਾ ਹੈ। ਪੈਂਤੀ ਸਰਗ ਨੇ। ਛੰਦ ਕਿਹੜਾ ਹੈ? ਸਿਰਖੰਡੀ। ਇਹ ਰਚਨਾ ਪਹਿਲਾਂ ਟਰੈਕਟ ਦੇ ਰੂਪ ਵਿੱਚ ਉੱਨੀ ਸੌ ਪੰਜ ਵਿੱਚ ਛਪੀ ਸੀ, ਫਿਰ ਕਿਤਾਬ ਵਜੋਂ ਇਹ ਉੱਨੀ ਸੌ ਉੱਨੀ ਵਿੱਚ ਆਈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਉੱਨੀ ਤੇ। ਵਿਆਹ ਵਿੱਚ ਨਾਨਕਿਆਂ ਦਾਦਕਿਆਂ ਵਿੱਚ ਮਸ਼ਕਰੀ ਤੇ ਮਖੌਲ ਦੇ ਗੀਤਾਂ ਨੂੰ ਕੀ ਕਹਿੰਦੇ ਹਨ? ਚਾਰਾਂ ਵਿੱਚੋਂ ਸਹੀ ਆਪਸ਼ਨ ਚੁਣੋ। ਮਾਹੀਆ, ਸਿੱਠਣੀਆਂ, ਛੰਦ ਪਰਾਗਾ, ਥਾਲ। ਸਹੀ ਉੱਤਰ ਲਗਾਓ ਜੀ। ਵਿਆਹ ਵਿੱਚ ਨਾਨਕਿਆਂ ਦਾਦਕਿਆਂ ਵਿੱਚ ਮਸਕਰੀ ਤੇ ਮਖੌਲ ਦੇ ਗੀਤਾਂ ਨੂੰ ਕੀ ਕਿਹਾ ਜਾਂਦਾ ਹੈ? ਸਿੱਠਣੀਆਂ। ਇਹ ਪ੍ਰਸ਼ਨ ਤੁਹਾਨੂੰ ਸਭ ਨੂੰ ਆਉਂਦਾ ਹੋਊਗਾ। ਪ੍ਰਸ਼ਨ ਨੰਬਰ ਵੀਹ ਸ਼ੁੱਧ ਦੱਸਣਾ ਹੈ। ਪੈਰ ਬਿੰਦੀ ਵੀ ਸੀ। ਚਾਰਾਂ ਦੇ ਵਿੱਚੋਂ ਸਹੀ ਆਪਸ਼ਨ ਚੁਣੋ। ਫਿਰੋਜ਼ਪੁਰ ਦੇ ਸਹੀ ਸਪੈਲਿੰਗ ਦੱਸਣੇ ਆ ਤੁਸੀਂ। ਫਿਰੋਜ਼ਪੁਰ ਦੇ ਸਹੀ ਸਪੈਲਿੰਗ, ਆਪਸ਼ਨ ਨੰਬਰ ਤਿੰਨ ਸਹੀ ਆ। ਪ੍ਰਸ਼ਨ ਨੰਬਰ ਇੱਕੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਮਹਿਲ ਦਾ ਨਾਮ ਦੱਸੋ। ਤੁਹਾਡੇ ਕੋਲ ਚਾਰ ਆਪਸ਼ਨਸ ਨੇ। ਮਾਤਾ ਸੁਲੱਖਣੀ ਜੀ, ਦੋ ਮਾਤਾ ਗੁਜਰੀ ਜੀ, ਤਿੰਨ ਮਾਤਾ ਗੰਗਾ ਜੀ, ਚਾਰ ਮਾਤਾ ਖੀਵੀ ਜੀ। ਸਹੀ ਆਪਸ਼ਨ ਹੈ ਜੀ ਦੋ, ਮਾਤਾ ਗੁਜਰੀ ਜੀ। ਤੁਹਾਨੂੰ ਸਭ ਨੂੰ ਪਤਾ ਮਾਤਾ ਗੁਜਰੀ ਜੀ ਬਾਰੇ ਤੇ ਗੁਰੂ ਤੇਗ ਬਹਾਦਰ ਜੀ ਬਾਰੇ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਬਾਈ ਤੇ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਨਾਮ ਹੈ। ਆਪਸ਼ਨ ਨੰਬਰ ਇੱਕ ਸਰਦਾਰ ਸਰਦਾਰ ਬੁੱਧ ਸਿੰਘ, ਦੋ ਸਰਦਾਰ ਚੜਤ ਸਿੰਘ, ਤਿੰਨ ਸਰਦਾਰ ਮਹਾ ਸਿੰਘ, ਚਾਰ ਸਰਦਾਰ ਨੌਦ ਸਿੰਘ। ਸਹੀ ਉੱਤਰ ਲਗਾਓ ਜੀ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਨਾਮ ਹੈ ਸਰਦਾਰ ਮਹਾ ਸਿੰਘ, ਆਪਸ਼ਨ ਨੰਬਰ ਤਿੰਨ। ਪ੍ਰਸ਼ਨ ਨੰਬਰ ਤੇਈ, ਕਿਸ ਸ਼ਬਦ ਨੂੰ ਨਾਣੇ ਵਿਹਾਰੀ ਣੀ ਲਗਾ ਕੇ ਉਸ ਦਾ ਇਸਤਰੀ ਲਿੰਗ ਰੂਪ ਬਣਦਾ ਹੈ? ਆਪਸ਼ਨ ਨੰਬਰ ਇੱਕ ਮੋਰ, ਦੋ ਠੇਕੇਦਾਰ, ਤਿੰਨ ਵਕੀਲ, ਚਾਰ ਬਾਜੀਗਰ। ਸਹੀ ਉੱਤਰ ਲਗਾਓ ਜੀ। ਣੀ ਨਾਣੇ ਵਿਹਾਰੀ ਣੀ ਲਗਾ ਕੇ ਇਸਤਰੀ ਲਿੰਗ ਰੂਪ ਬਣਦਾ ਹੈ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਤਿੰਨ, ਵਕੀਲ, ਵਕੀਲਣੀ।
ਪ੍ਰਸ਼ਨ ਨੰਬਰ ਚੌਵੀ, ਖਾਲੀ ਥਾਂ ਭਰੋ। ਅਸਾਂ ਜੇਠ ਨੂੰ ਡੈਸ਼ ਨਹੀਂ ਦੇਣੀ, ਦਿਓਰ ਭਾਵੇਂ ਦੁੱਧ ਪੀ ਲਵੇ। ਆਪਸ਼ਨ ਨੰਬਰ ਇੱਕ ਮਲਾਈ, ਦੋ ਰਬੜੀ, ਤਿੰਨ ਖੀਰ, ਚਾਰ ਲੱਸੀ। ਸਹੀ ਉੱਤਰ ਲਗਾਓ ਜੀ। ਅਸਾਂ ਜੇਠ ਨੂੰ ਡੈਸ਼ ਨਹੀਂ ਦੇਣੀ, ਦਿਓਰ ਭਾਵੇਂ ਦੁੱਧ ਪੀ ਲਵੇ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ ਚਾਰ ਲੱਸੀ। ਪ੍ਰਸ਼ਨ ਨੰਬਰ ਪੱਚੀ, ਨਵੀਂ ਰੁੱਤ ਕਹਾਣੀ ਕਿਸ ਦੀ ਹੈ ਜਾਂ ਕਿਹਨਾਂ ਦੀ ਹੈ? ਆਪਸ਼ਨ ਨੰਬਰ ਇੱਕ ਗੁਰਬਖਸ਼ ਸਿੰਘ ਪ੍ਰੀਤਲੜੀ, ਦੋ ਨਵਤੇਜ ਪ੍ਰੀਤਲੜੀ, ਤਿੰਨ ਅਜੀਤ ਕੌਰ, ਚਾਰ ਸੁਜਾਨ ਸਿੰਘ। ਨਵੀਂ ਰੁੱਤ ਕਹਾਣੀ ਕਿਸ ਦੀ ਹੈ? ਆਪਣਾ ਸਹੀ ਉੱਤਰ ਦਿਓ ਜੀ। ਨਵੀਂ ਰੁੱਤ ਕਹਾਣੀ ਨਵਤੇਜ ਪ੍ਰੀਤਲੜੀ ਦੀ ਹੈ। ਇੱਥੇ ਹੀ ਆਪਣੀ ਅੱਜ ਦੀ ਕਲਾਸ ਹੁੰਦੀ ਆ ਖਤਮ। ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਕਿ ਤੁਹਾਡੇ ਪੱਚੀਆਂ ਚੋਂ ਕਿੰਨੇ ਠੀਕ ਨੇ। ਕਲਾਸ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।